ਲੋ, ਮੀਟਿੰਗ ਤੋਂ ਪਹਿਲਾਂ ਹੀ ਕਿਸਾਨਾਂ ਦੇ ਲਈ ਆ ਗਈ ਵੱਡੀ ਖੁਸ਼ੀ ਦੀ ਖਬਰ। ਵੱਡੇ ਤੇ ਧਾਕੜ ਲੀਡਰ ਦੇ ਵੱਲੋਂ ਕਰ ਦਿੱਤੀ ਕਿਸਾਨਾਂ ਦੀ ਖੁੱਲ੍ਹ ਕੇ ਸਪੋਰਟ, ਕੇਂਦਰ ਸਰਕਾਰ ਵੀ ਰਹਿ ਗਈ ਹੱਕੀ ਬੱਕੀ। ਤਾਂ ਮੀਟਿੰਗ ਤੋਂ ਪਹਿਲਾਂ ਹੀ ਵੱਡੀ ਗੱਲ ਆਖ ਦਿੱਤੀ ਆ, ਕਿਸਾਨਾਂ ਦਾ ਰਾਹ ਪੱਧਰਾ ਹੋ ਗਿਆ, ਕਿਸਾਨਾਂ ਦੇ ਮਸਲੇ ਦਾ ਹੱਲ ਸਮਝੋ ਹੋ ਹੀ ਗਿਆ। ਤਾਂ ਮੀਟਿੰਗ ਚੌਦਾਂ ਫਰਵਰੀ ਨੂੰ ਆ, ਪਰ ਮੀਟਿੰਗ ਦੇ ਵਿੱਚ ਵੀ ਕਹਿ ਦਿੱਤਾ ਕਿ ਐਵੇਂ ਰਾਹ ਨਿਕਲੇਗਾ। ਤਾਂ ਕਿਹੜੇ ਲੀਡਰ ਦੇ ਵੱਲੋਂ ਖੁੱਲ੍ਹ ਕੇ ਸਪੋਰਟ ਕਰ ਦਿੱਤੀ, ਆਖਰ ਕਿਵੇਂ ਸਪੋਰਟ ਕਰ ਦਿੱਤੀ, ਕਿਹੜਾ ਰਾਹ ਕਿਸਾਨਾਂ ਨੂੰ ਦੱਸ ਦਿੱਤਾ ਜੋ ਕਿਸਾਨੀ ਮੰਗਾਂ ਨੂੰ ਕੇਂਦਰ ਤੋਂ ਮਨਵਾਵੇਗਾ, ਜੋ ਰਾਹ ਕਿਸਾਨਾਂ ਦੀ ਜਿੱਤ ਵੱਲ ਕਿਸਾਨਾਂ ਨੂੰ ਲੈ ਕੇ ਜਾਵੇਗਾ। ਤਾਂ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ ਉਸ ਧਾਕੜ ਲੀਡਰ ਦੀ ਜ਼ੁਬਾਨ।
ਹੋਏ। ਤੁਸੀਂ ਕੀ ਮੰਨਦੇ ਹੋ ਇਸ ਨੂੰ ਲੈ ਕੇ?
ਮੈਂ ਬਿਲਕੁਲ ਠੀਕ ਮੰਨਦਾ। ਐਮਐਸਪੀ ਸਰਕਾਰ ਆਪਣਾ ਮਨ ਬਣਾਏ, ਮੀਟਿੰਗ 'ਚ ਮੈਨੂੰ ਸੱਦੇ ਤੇ ਮੈਂ ਰਾਹ ਦੱਸੂਗਾ ਕਿੱਦਾਂ ਹੁੰਦਾ। ਕਿਸਾਨ ਵੀ ਸੱਦ ਲੈਣ, ਉਹ ਹਰ ਚੀਜ਼ ਦਾ ਰਾਹ ਆ, ਤੁਹਾਨੂੰ ਪਲਾਨ ਕਰਨਾ ਪਊਗਾ। No problem, you are right. ਕਿਸਾਨ ਆਪਣੀ ਜਗ੍ਹਾ ਸਹੀ ਆ, ਲੇਕਿਨ ਆਪਾਂ ਪੈਦਾ ਕਰੀਏ, ਕਿਸਾਨ ਨੂੰ ਰੇਟ ਵੀ ਪੂਰਾ ਮਿਲਣਾ ਚਾਹੀਦਾ ਔਰ ਐਮਐਸਪੀ ਲਾਗੂ ਹੋਣੀ ਚਾਹੀਦੀ ਹੈ ਮੱਕੀ ਤੇ ਵੀ। ਮੈਂ ਸਹਿਮਤ ਹਾਂ ਇਸ ਗੱਲ ਨਾਲ।
ਖਤਮ ਕਿਉਂ ਹੋ ਗਈ ਫਸਲੀ ਵਿਭਿੰਨਤਾ ਆਪਣੇ ਇੱਥੇ? ਪਹਿਲਾਂ ਸੀ।
ਸੀਰੀਅਸਨੈਸ ਨਹੀਂ। ਤੁਸੀਂ ਇਹ ਇਹ ਕਰੋ, ਤੁਸੀਂ ਐਂ ਕਰੋ, ਕਿਸਾਨ ਨੂੰ ਸਭ ਗੱਲਾਂ ਦਾ ਪਤਾ, ਕਿਸਾਨ ਨੂੰ ਸਪੋਰਟ ਕੌਣ ਕਰੂਗਾ?
ਕਿਸਾਨ ਕਿਸਾਨ ਨੂੰ ਤਾਂ ਪਤਾ ਆਪਣੀ ਆਮਦਨ ਦਾ।
ਜਾਂ ਤਾਂ ਪੋਲੀਟੀਕਲ ਬੰਦਾ ਕਰੂਗਾ ਤੇ ਜਾਂ ਅਫੀਸ਼ੀਅਲ ਮਸ਼ੀਨਰੀ ਕਰੂਗੀ। ਅਫੀਸ਼ੀਅਲ ਮਸ਼ੀਨਰੀ ਤੇ ਸਾਰੀਆਂ ਪਾਰਟੀਆਂ ਦੇ ਤੁਸੀਂ ਤੁਸੀਂ ਲੋਕ ਕਾਲ ਕਰ ਲਓ ਇੱਕ ਦਿਨ ਤੇ ਸਬਜੈਕਟ ਰੱਖ ਲਓ ਤੇ ਬਿਠਾ ਲਓ ਤੇ ਗੱਲ ਕਰਾ ਲਓ, ਤੇ ਮੈਂ ਵੀ ਆ ਜਾਊਂਗਾ ਯਾਰ, ਫਿਰ ਮੈਂ ਦੱਸੂ ਕੀ ਹੁੰਦਾ।
ਰਾਣਾ ਜੀ, ਇੱਦਾਂ ਇੱਦਾਂ ਤਾਂ ਨਹੀਂ ਕਿ ਪੰਜਾਬ ਦੇ ਵਿੱਚ ਜਿੱਦਾਂ ਫਸਲੀ ਵਿਭਿੰਨਤਾ ਨਹੀਂ ਹੋ ਰਹੀ, ਹੋਰਟੀਕਲਚਰ ਦੇ ਵਿੱਚ ਜੇ ਦੋ ਹਜ਼ਾਰ ਇੱਕੀ ਬਾਈ ਦੀ ਗੱਲ ਕਰੀਏ ਤਾਂ ਛੇ ਲੱਖ ਅਠਾਸੀ ਹਜ਼ਾਰ ਹੈਕਟੇਅਰ ਸੀਗਾ, ਜੋ ਤੇਈ ਚੌਵੀ ਚ ਵੱਧ ਕੇ ਗਿਆਰਾਂ ਲੱਖ ਨੱਬੇ ਹਜ਼ਾਰ ਹੈਕਟੇਅਰ ਹੋ ਗਿਆ, ਯਾਨੀ ਕਿ ਛੇ ਸੱਤ ਲੱਖ ਹੈਕਟੇਅਰ ਤਾਂ ਵਧੀ ਹੋਇਆ ਹਰ ਸਾਲ ਤੇ ਵੱਧਦਾ ਹੀ ਜਾ ਰਿਹਾ ਹੈਗਾ।
ਦੇਖੋ
ਇਹ ਇਹਦੇ ਵਿੱਚ ਕੀ ਆਪਾਂ ਉੱਥੇ ਕੀ ਕਰ ਸਕਦੇ ਹਾਂ?
ਯਾਰ, ਦੋ ਪਰਸੈਂਟ ਤਿੰਨ ਪਰਸੈਂਟ ਨਾਲ ਨਹੀਂ ਗੱਲ ਕਰਨੀ, ਆਪਾਂ ਗੱਲ ਕਰਨੀ ਅਠਾਨਵੇਂ ਪਰਸੈਂਟ ਜਿਹੜਾ ਰਹਿ ਗਿਆ ਜਾਂ ਨੱਬੇ ਪਰਸੈਂਟ ਜਿਹੜਾ ਰਹਿ ਗਿਆ ਉਹਦੀ ਗੱਲ ਕਰਨੀ ਆ। ਐ ਤਾਂ ਵੇਖੋ, there are success stories. ਤਾਂ ਸਾਡੇ ਸੁਲਤਾਨਪੁਰ 'ਚ ਗਾਜਰ ਢਾਈ ਢਾਈ ਲੱਖ ਰੁਪਏ ਦੀ ਵਿਕੀ, ਮਟਰ ਇਸ ਵਾਰ ਸਹੀ ਵੇਲੇ ਅਸੀਂ ਕਿਸਾਨ ਨੂੰ ਐਜੂਕੇਟ ਨਹੀਂ ਕੀਤਾ। ਦੇਖੋ, ਸਾਇੰਟੀਫਿਕ ਹੋ ਗਈ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਆ। ਸਾਡੇ ਡਿਪਾਰਟਮੈਂਟ, ਚਾਹੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੋਵੇ, ਚਾਹੇ agriculture department of the state ਹੋਵੇ, ਇਹਨਾਂ ਨੂੰ ਕਿਸਾਨ ਨੂੰ ਅਵਗਤ ਕਰਾਉਣਾ ਪਊਗਾ ਕਿ ਭਾਈ ਇਸ ਸਾਲ ਫਲਾਣੇ ਮਹੀਨੇ 'ਚ ਟੈਂਪਰੇਚਰ ਆ ਰਹੂਗਾ। ਇਸ ਸਾਲ ਸਤੰਬਰ ਤੀਹ ਪਰਸੈਂਟ ਤੀਹ ਤੀਹ ਡਿਗਰੀ ਟੈਂਪਰੇਚਰ ਰਿਹਾ, ਲੋਕਾਂ ਨੇ ਅਰਲੀ ਮਟਰ ਬੀਜਿਆ, ਅਰਲੀ ਆਲੂ ਬੀਜਿਆ, ਉਹਦੀ ਯੀਲਡ ਕੁੱਲ ਪੰਦਰਾਂ ਵੀਹ ਪਰਸੈਂਟ ਆਈ, ਸੌ ਪਰਸੈਂਟ ਨਹੀਂ ਆਈ। ਜੇ ਪਹਿਲਾਂ ਸੌ ਕੁਇੰਟਲ ਆਉਂਦੀ ਸੀ ਤਾਂ ਵੀਹ ਕੁਇੰਟਲ ਆਈ। ਕਿਸਾਨ ਨੂੰ ਬੜੀ ਮਾਰ ਪਈ ਆ। Who has to educate them? Who has to support them? ਇਹ ਵਿਭਿੰਨਤਾ ਹੋਣੀ ਚਾਹੀਦੀ ਆ ਔਰ ਵਿਭਿੰਨਤਾ ਦੇ ਨਾਲ ਨਾਲ ਜਿਹੜੀ ਸਬਜ਼ੀ ਦੀ ਗੱਲ ਕਰਦੇ ਹਾਂ ਆਪਾਂ, ਹਾਰਟੀਕਲਚਰ ਸਬਜ਼ੀ ਹੈ ਜਾਂ ਬਾਗ ਆ, ਪੈਰਿਸ਼ੇਬਲ ਆ, ਉਹਦੀ ਜਿਹੜੀ ਲਾਈਫ ਲਾਈਨ ਆ ਉਹ ਕੂਲ ਚੇਨ ਆ, ਪ੍ਰੋਸੈਸਿੰਗ ਆ। ਇੱਥੋਂ ਸੰਤਰੇ ਉਗਾਈਏ, ਪੇਅਰਸ ਉਗਾਈਏ ਤਾਂ ਭੇਜ ਦਈਏ, ਗੋਭੀ ਉਗਾਈਏ ਤਾਂ ਬੋਰਿਆਂ 'ਚ ਭਰ ਕੇ ਦਿੱਲੀ ਭੇਜ ਦਈਏ। This is not done. ਅੱਜ ਗੋਭੀ ਕੀ ਭਾਅ ਵਿਕ ਰਹੀ ਆ? ਕਾਰਨ ਕੀ ਆ ਕਿ ਪ੍ਰੋਸੈਸਿੰਗ ਹੈ ਨਹੀਂ। ਜਦੋਂ ਗਲਟ ਆਵੇ ਔਰ ਸਹੀ ਮਾਇਨੇ ਦੇ ਵਿੱਚ ਅਗਰ ਮੈਨੂੰ ਕੋਈ ਪੁੱਛੇ, ਕੋਆਪਰੇਟਿਵ ਡਿਪਾਰਟਮੈਂਟ ਬਹੁਤ ਤਕੜਾ ਹੋਣਾ ਚਾਹੀਦਾ। ਔਰ ਆ ਜਿਹੜੀਆਂ ਆਪਾਂ ਗੱਲਾਂ ਕਰਦੇ ਕੂਲ ਚੇਨ ਦੀਆਂ, ਫਾਰਮਰ ਇਹ 'ਚ ਭਾਗੀਦਾਰ ਹੋਣਾ ਚਾਹੀਦਾ। ਜਿਵੇਂ ਆਪਾਂ ਪਹਿਲਾਂ ਮਿਲਕ ਫੈਡ ਬਣਾਇਆ, ਫਿਰ ਸ਼ੂਗਰ ਫੈਡ ਬਣਾਇਆ, ਬਣਾਇਆ ਤਾਂ ਐਂ ਸੀ, ਲੇਕਿਨ ਫਿਰ ਉਹ 'ਚ ਰਾਜਨੀਤੀ ਆ ਗਈ, ਫਿਰ ਉਹ 'ਚ ਕਰਪਸ਼ਨ ਆ ਗਈ। ਇਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠਣਾ ਚਾਹੀਦਾ ਔਰ ਕਿਸਾਨਾਂ ਨੂੰ ਕੋਆਪਰੇਟਿਵ ਵੱਲ ਨੂੰ ਤੁਰਨਾ ਚਾਹੀਦਾ। ਕੂਲ ਚੇਨ ਵੀ ਕੋਆਪਰੇਟਿਵ ਬਣਨੀ ਚਾਹੀਦੀ ਹੈ ਅਤੇ ਪ੍ਰੋਸੈਸਿੰਗ ਪਲਾਂਟ ਵੀ ਇਸ ਇਸ ਹਿਸਾਬ ਨਾਲ ਹੋਣ। ਅਤੇ ਮੈਂ ਸਮਝਦਾ ਬਦਲਾਅ ਦੀ ਲੋੜ ਹੈ। ਸਮੇਂ ਬੜੀ ਸਮੇਂ ਜਿਹੜਾ ਨਾ, ਸਮੇਂ ਦੀ ਲੋੜ ਬਹੁਤ ਕੁਛ ਕਰਾਉਂਦੀ ਆ ਅਤੇ ਆਪਾਂ ਉੱਧਰ ਨੂੰ ਤੁਰੀਏ ਤਾਂ ਸਹੀ ਹੋਊਗਾ ਸਭ ਕੁਛ।
राणा साहब, आपने अ, अ, पानी की बात की है। ह- दिल्ली सरकार ने ये आरोप लगाया हरियाणा पे कि यमुना में जहरीला पानी छोड़ा जा रहा है, जिसका अ, दिल्ली की जनता के अ, स्वास्थ्य पे काफ़ी ज़्यादा असर पड़ रहा है। इवन उन्होंने पानी रोकने के लिए भी अ, अ, जो है वो प्रोसेस शुरू की है, तो उसमें कहा कि अमोनिया की मात्रा जो है इसमें ज़्यादा है। किस तरह से इसको देखते हैं इस विवाद को?
देखिए, आपका सवाल ये दिल्ली वाला है, मेरा मन है इस पे बात करने का, यहाँ नहीं करूँगा क्योंकि यहाँ का यहीं रह जाएगा और कोई और जाके दिल्ली बोल देगा जो मैंने बोला है। जिसको नहीं भी सब्जेक्ट का पता होगा वो बोल देगा। मैं बोलूँगा ये बहुत अच्छा सब्जेक्ट है, मैंने सोच रखा है और मैं दिल्ली बोलना है इस पर, वो बोलूँगा। तो जहाँ वो जवाब मांग रहे हैं लोगों से, वहाँ देना भी पड़ेगा। हमसे मांगते हैं साहब कि पोल्यूट कर रहा है Punjab,
Haryana.
Haryana pollute कर रहा है, धान को आग लगा दी, दिल्ली में एयर वो क्वालिटी लेवल डाउन आ गया। अब क्या हो गया भाई, अब तो पोल्यूशन नहीं है, इतनी बार बारिश पड़ गई, सब कुछ धुल गया, उसका जिम्मेवार कौन है? तो यही चीज़ पानी पे लागू होगी, लेकिन मैं तरीके से बताऊंगा।
ਰਾਣਾ ਜੀ, ਡੇਰੇ ਵਾਲਾ ਐਤਕੀ ਸਰਸੇ ਆ ਗਿਆ ਜੀ ਇੱਕ ਮਹੀਨੇ ਲਈ।
ਆ ਗਿਆ।
ਅੱਜ ਆਇਆ।
ਇਹ ਲਿਆਉਣ ਵਾਲੇ ਕੌਣ ਹੈ ਬਈ? ਸੋਚਣਾ ਤਾਂ ਇਹ ਚਾਹੀਦਾ, ਉਹ ਤੇ ਆ ਗਿਆ ਵੀ ਲੈ ਕੇ ਕੌਣ ਆਇਆ? ਤੇ ਉਹਨੂੰ ਆਪਾਂ ਸਵਾਲ ਪੁੱਛੀਏ ਕਿ ਲੈ ਕੇ ਕਿਉਂ ਆਏ ਭਾਈ, ਤੁਹਾਡਾ ਇਹਦੇ ਬਗੈਰ ਗੁਜ਼ਾਰਾ ਨਹੀਂ ਚੱਲਦਾ?
ਪੈਰੋਲ ਤਾਂ ਹੀ ਸਾਬਤ ਕਰਦੀ ਹੈ।
ਚਲੋ ਫਿਰ ਠੀਕ ਹੈ, ਉਹ ਤੋਂ ਕੰਮ ਲੈਣਾ ਹੋਊ ਭਾਈ ਕੋਈ।
ਪਹਿਲਾਂ ਸਰ ਪਹਿਲਾਂ ਸਰਸੇ ਨੂੰ ਅਵੋਇਡ ਕੀਤਾ ਜਾਂਦਾ ਸੀ, ਯੂਪੀ ਭੇਜਦੇ ਸੀ, ਪਰ ਹੁਣ ਹੌਲੀ ਹੌਲੀ ਕਰਕੇ ਸਰਸੇ ਲਿਆਂਦਾ ਜੀ, ਪੰਜਾਬ ਔਰ ਹਰਿਆਣਾ ਸਿੱਧੇ ਤੌਰ ਤੇ।
ਉਹੀ ਚੀਜ਼ ਆ
ਦਿੱਲੀ 'ਚ ਇਲੈਕਸ਼ਨ ਵੀ ਹੈ।
ਸਰਸੇ ਨੂੰ
ਹੁਣ ਸਰਸੇ ਡੇਰੇ 'ਚ ਹੀ ਲਿਆਂਦਾ ਨਾ ਜੀ, ਪਹਿਲਾਂ
ਸਰਸੇ 'ਚ ਹੀ ਲਿਆਂਦਾ।
ਅੱਛਾ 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 ਅੱਛਾ, ਮੈਂ ਉਹ ਦੂਜਾ ਸਰਸਾ ਸਮਝਿਆ।
ਯੂਪੀ ਹੁੰਦਾ ਸੀ।
ਸਰਸੇ ਵੀ ਦੋ ਆ ਨਾ, ਇੱਕ ਸ਼ਹਿਰ ਤੇ ਇੱਕ ਉਹ ਸਾਡਾ ਪੋਲੀਟੀਸ਼ੀਅਨ ਹੈ, ਸਾਡਾ ਨਹੀਂ ਬੀਜੇਪੀ ਦਾ
ਨਹੀਂ, ਇਹ ਡੇਰੇ ਵਾਲਾ ਜੀ।
ਬੀਜੇਪੀ ਬੀਜੇਪੀ ਨਾ, ਭਾਜਪਾ ਜੀ ਆ।
ਕਿ ਅਕਾਲੀਆਂ ਦਾ,
ਬੀਜੇਪੀ
ਉਹ ਇਹ ਵੀ ਨਹੀਂ ਪਤਾ ਲੱਗਦਾ ਜੀ।
ਤੇ ਡੇਰੇ ਵਾਲੇ ਤੇ ਆਓ ਜੀ, ਵੀ ਹੁਣ ਉਹਨੂੰ ਸਰਸੇ ਲੈ ਆਏ ਜੀ, ਪਹਿਲਾਂ ਯੂਪੀ ਰੱਖਿਆ ਜਾਂਦਾ ਸੀ, ਹੁਣ ਕਹਿੰਦੇ ਕਿ ਸਰਸੇ ਚਲਾ ਜਾਵੇ।
ਹੈੱਡਕੁਆਟਰ 'ਚ ਹੀ ਬੈਠਾ ਉਹ,
ਦਿੱਲੀ ਲਾਗੇ ਹੈ ਨਾ, ਆਪਰੇਟ ਕਰਨਾ ਸੌਖਾ,
ਹੂੰ। ਆਣਾ ਜਾਣਾ
ਆਪਰੇਟ
ਨਹੀਂ ਤੇ ਦਿੱਲੀ ਜਾਣਾ ਵੀ ਪੈ ਗਿਆ।
ਇੱਕ ਮਿੰਟ ਬਾਈ ਜੀ, ਖੁੱਲ ਕੇ ਬੋਲਣ ਦਿਓ ਇੱਕ ਵਾਰੀ।
ਆਪਰੇਟ ਕਰਨਾ ਸੌਖਾ।
ਹੋਏ। ਤੁਸੀਂ ਕੀ ਮੰਨਦੇ ਹੋ ਇਸ ਨੂੰ ਲੈ ਕੇ?
ਮੈਂ ਬਿਲਕੁਲ ਠੀਕ ਮੰਨਦਾ। ਐਮਐਸਪੀ ਸਰਕਾਰ ਆਪਣਾ ਮਨ ਬਣਾਏ, ਮੀਟਿੰਗ 'ਚ ਮੈਨੂੰ ਸੱਦੇ ਤੇ ਮੈਂ ਰਾਹ ਦੱਸੂਗਾ ਕਿੱਦਾਂ ਹੁੰਦਾ, ਕਿਸਾਨ ਵੀ ਸੱਦ ਲੈਣ। ਉਹ ਹਰ ਚੀਜ਼ ਦਾ ਰਾਹ ਆ, ਤੁਹਾਨੂੰ ਪਲਾਨ ਕਰਨਾ ਪਊਗਾ। No problem, you are right. ਕਿਸਾਨ ਆਪਣੀ ਜਗ੍ਹਾ ਸਹੀ ਆ, ਲੇਕਿਨ ਆਪਾਂ ਪੈਦਾ ਕਰੀਏ, ਕਿਸਾਨ ਨੂੰ ਰੇਟ ਵੀ ਪੂਰਾ ਮਿਲਣਾ ਚਾਹੀਦਾ ਔਰ ਐਮਐਸਪੀ ਲਾਗੂ ਹੋਣੀ ਚਾਹੀਦੀ ਹੈ ਮੱਕੀ ਤੇ ਵੀ। ਮੈਂ ਸਹਿਮਤ ਹਾਂ ਇਸ ਗੱਲ ਨਾਲ।
ਖਤਮ ਕਿਉਂ ਹੋ ਗਈ ਫਸਲੀ ਵਿਭਿੰਨਤਾ ਆਪਣੇ ਇੱਥੇ? ਪਹਿਲਾਂ ਸੀ।
ਸੀਰੀਅਸਨੈਸ ਨਹੀਂ। ਤੁਸੀਂ ਇਹ ਇਹ ਕਰੋ, ਤੁਸੀਂ ਇਹ ਕਰੋ, ਕਿਸਾਨ ਨੂੰ ਸਭ ਗੱਲਾਂ ਦਾ ਪਤਾ, ਕਿਸਾਨ ਨੂੰ ਸਪੋਰਟ ਕੌਣ ਕਰੂਗਾ?
ਇਹ ਕਿਸਾਨ ਕਿਸਾਨ ਨੂੰ ਤਾਂ ਪਤਾ ਆਪਣੀ ਆਮਦਨ ਦਾ।
ਜਾਂ ਤਾਂ ਪੋਲੀਟੀਕਲ ਬੰਦਾ ਕਰੂਗਾ ਤੇ ਜਾਂ ਅਫੀਸ਼ੀਅਲ ਮਸ਼ੀਨਰੀ ਕਰੂਗੀ। ਅਫੀਸ਼ੀਅਲ ਮਸ਼ੀਨਰੀ ਤੇ ਸਾਰੀਆਂ ਪਾਰਟੀਆਂ ਦੇ।